ਜੀ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਕੀ ਨਾਂ ਤੁਹਾਡਾ?
ਸਰਬਜੀਤ।
ਸਰਬਜੀਤ। ਤੇ ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਏਕਲ ਗੱਡੇ।
ਏਕਲ ਗੱਡੇ ਤੋਂ।
ਜੰਡਿਆਲਾ ਰੋਡ।
ਠੀਕ ਹੈ। ਤੇ ਤੁਸੀਂ ਜਿਸ ਤਰ੍ਹਾਂ ਆਪਣੇ ਬੇਟੇ ਵਾਸਤੇ ਦਵਾਈ ਲੈ ਕੇ ਗਏ ਨਸ਼ੇ ਛੱਡਣ ਦੀ, ਤੇ ਕੀ ਹੁਣ ਉਹ ਠੀਕ ਆ?
ਹਾਂਜੀ। ਹਾਂਜੀ। ਹਾਂਜੀ, ਉਹ ਬਿਲਕੁਲ ਠੀਕ ਹੈ।
ਕੀ ਨਸ਼ਾ ਕਰਦਾ ਸੀ ਬੇਟਾ ਤੁਹਾਡਾ?
ਚਿੱਟੇ ਦਾ।
ਚਿੱਟੇ ਦਾ ਨਸ਼ਾ ਕਰਦਾ ਸੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੇ ਦਵਾਈ ਖਵਾਉਂਦਿਆਂ ਨੂੰ?
ਉਹਨਾਂ ਨੂੰ ਹਫਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਤੁਹਾਨੂੰ ਕੀ ਫਰਕ ਲੱਗਾ ਵੀ ਅੱਗੇ ਨਾਲੋਂ ਵੀ ਫਰਕ ਆ?
ਹਾਂਜੀ।
ਕੀ ਦਵਾਈ ਖਵਾਈ ਜੋ ਉਹਨੂੰ?
ਦਵਾਈ ਇਹ ਪਾਈ ਆ।
ਅੱਛਾ, ਆਹ ਦਵਾਈ ਖਵਾਈ ਜੇ।
ਹਾਂਜੀ।
ਤੇ ਹੁਣ ਖੁਸ਼ ਜੋ ਤੁਸੀਂ?
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਹੁਣ ਵੀ ਬਿਲਕੁਲ ਨਸ਼ਾ ਨਹੀਂ ਕਰਦਾ, ਵੀ ਤੁਹਾਨੂੰ ਬਿਲਕੁਲ ਓਕੇ ਆ ਮੁੰਡਾ, ਕੋਈ ਦੁੱਖ ਦਰਦ, ਕੋਈ ਉਹਨੂੰ ਤੋੜ?
ਹਾਂਜੀ ਹਾਂਜੀ। ਨਹੀਂ, ਹੁਣ ਤੇ ਆਪ ਦਵਾਈ ਮੰਗ ਕੇ ਖਾਂਦਾ, ਹੱਥ ਨੂੰ ਦਵਾਈ ਤੋਂ।
ਮੰਗ ਕੇ ਖਾਂਦਾ?
ਹਾਂਜੀ।
ਵੀ ਹੁਣ ਕਹਿੰਦਾ ਵੀ ਮੈਂ ਠੀਕ ਆ, ਮੈਨੂੰ ਦਵਾਈ ਲਿਆ ਦਿਓ।
ਹਾਂ, ਹਾਂਜੀ ਹਾਂਜੀ।
ਚਲੋ ਠੀਕ ਹੈ ਆਂਟੀ ਜੀ, ਤੇ ਚਲੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡਾ ਬੇਟਾ ਠੀਕ ਹੋਇਆ।
ਠੀਕ। ਹਾਂਜੀ।